ਸ਼ਾਇਰੀ ਤੁਸੀਂ ਅੱਜ ਤੱਕ ਸੁਣੀਆਂ ਹੋਣਗੀਆਂ ਬਹੁਤ ਹਨੀਆਂ, ਪਰ ਅੱਜ ਤੱਕ ਇਹੋ ਜੀ ਸ਼ਾਇਰੀ ਨਹੀਂ ਤੁਸੀਂ ਸੁਣੀ ਹੋਊਗੀ ਜੋ ਬਾਪੂ ਜੀ ਨੇ ਆਪਣੀ ਸ਼ਾਇਰੀ ਦੇ ਵਿੱਚ ਪੂਰੀ ਜ਼ਿੰਦਗੀ ਦੀ ਇੱਕ ਇੱਕ ਸੱਚਾਈ ਖੋਲ ਕੇ ਰੱਖਤੀ। ਮੈਂ ਤਾਂ ਨਹੀਂ ਸੁਣੀ, ਤੁਸੀਂ ਸੁਣ ਕੇ ਜ਼ਰੂਰ ਜਾਇਓ, ਕੰਨ ਖੁੱਲ ਜਾਣਗੇ ਕੰਨ।
ਲੰਘ ਗਿਆ ਜ਼ੋਰ ਜਵਾਨੀ ਦਾ, ਬਾਬਾ ਨਹੀਂ ਅੱਜ ਦੀਵਾਨੀ ਦਾ।
ਸੁਣਿਓ ਜਰਾ ਫਿਰ।
ਹਾਏ ਹਾਏ। ਆਂਦਾ ਹਲ ਵਾਹ ਕੇ ਗਊ ਦੇ ਜਾਇਆਂ ਦਾ, ਕਹੀਆਂ ਨਾਲ ਚੁੰਡਾਂ ਗੁੱਡਦਾ ਸੀ, ਅੰਨ ਰਿੱਝਿਆ ਖਾ ਕੇ ਤੌੜੀ ਦਾ, ਮੈਂ ਬਿਨ ਫੰਘਾਂ ਤੋੜਦਾ ਸੀ।
ਵਾਹ ਵਾਹ ਵਾਹ,
ਉਦੋਂ ਆਲਸ ਨੇੜੇ ਨਹੀਂ ਆਇਆ, ਅੰਨ ਖਾਧਾ ਧਰਤ ਬਰਾਨੀ ਦਾ, ਬਾਬਾ ਨਹੀਂ ਅੱਜ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ।
ਕਿਆ ਬਾਤ ਹੈ, ਵਾਹ ਜੀ ਵਾਹ,
ਨਾ ਤਾਂ ਅੱਕਦਾ ਸੀ ਨਾ ਥੱਕਦਾ ਸੀ,
ਵਾਹ ਵਾਹ ਵਾਹ,
ਹੂੰ।
ਨਾ ਅੱਕਦਾ ਸੀ ਨਾ ਥੱਕਦਾ ਸੀ, ਦੋਵਾਂ ਨੂੰ ਲਾ ਕੇ ਉਂਗਲ ਮੈਂ ਤੀਜੇ ਨੂੰ ਮੋਢੇ ਚੱਕਦਾ ਸੀ।
ਸੱਚੀ ਬਾਪੂ ਜੀ, ਸੱਚੀ ਗੱਲ ਹੈ,
ਮੈਨੂੰ ਪਤਾ ਨਾ ਲੱਗਿਆ ਠੱਗਾਂ ਦਾ, ਕਦ ਲਾ ਗਏ ਚੋਰ ਸ਼ੈਤਾਨੀ ਦਾ, ਬਾਬਾ ਨਹੀਂ ਰਿਹਾ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ।
ਆਏ ਹਾਏ!
ਕਦੇ ਦਾ ਬਾਪੂ ਸੀ ਮੈਂ ਇਹ ਘਰ ਦਾ,
ਕਿਆ ਬਾਤ!
ਕਿਆ ਬਾਤ ਹੈ,
ਕਦੇ ਬਾਪੂ ਸੀ ਮੈਂ ਇਹ ਘਰ ਦਾ, ਮੇਰੀ ਡੋਰ ਹਲਾਈ ਹਲਦੀ ਸੀ, ਘਰ ਵਿੱਚ ਤਾਂ ਮੇਰੀ ਚੌਧਰ ਸੀ ਪਰ ਬਾਹਰ ਵੀ ਚੰਗੀ ਚੱਲਦੀ ਸੀ।
ਵਾਹ ਜੀ ਵਾਹ,
ਮੈਂ ਪੱਥਰ ਢੋਏ ਪਹਾੜੇ ਦੇ, ਆ ਮਿਲਿਆ ਮੁੱਲ ਕੁਰਬਾਨੀ ਦਾ, ਬਾਬਾ ਨਹੀਂ ਅੱਜ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ।
ਵਾਹ ਵਾਹ, ਸੱਚੀ ਬਾਪੂ ਜੀ, ਸੱਚੀ ਗੱਲ ਹੈ।
ਜਦੋਂ ਦਾ ਕੁੰਜੀ ਮੇਰੀ ਜੇਬ 'ਚ ਸੀ, ਸਭ ਬਾਪੂ ਬਾਪੂ ਕਹਿੰਦੇ ਸੀ, ਕੋਈ ਪੰਜ ਮੰਗਦਾ ਕੋਈ ਦਸ ਮੰਗਦਾ, ਮੇਰੇ ਪੈਂਦ ਸਰਾਣੇ ਬਹਿੰਦੇ ਸੀ। ਮੈਨੂੰ ਪਤਾ ਨਾ ਲੱਗਿਆ ਠੱਗਾਂ ਦਾ, ਕਦ ਲਾ ਗਏ ਚੋਰ ਸ਼ੈਤਾਨੀ ਦਾ, ਬਾਬਾ ਨਹੀਂ ਅੱਜ ਦੀਵਾਨੀ ਦਾ।